ਅਸਲਾਮੁਅਲੈਕੁਮ ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋ ਗਿਆਨੀ ਸੰ ਸਿੰਘ ਮਸਕੀਨ ਜੀ ਦੀ ਅੱਜ ਦੀ ਕਥਾ ਬਹੁਤ ਹੀ ਅਹਿਮ ਕਥਾ ਹੈਗੀ ਇੱਕ ਛੋਟੀ ਕਥਾ ਹੈ ਪਿਆਰੀ ਕਥਾ ਹੈ ਕਿਉਂਕਿ ਇਸ ਕਥਾ ਦੇ ਵਿੱਚ ਗਿਆਨੀ ਸੰ ਸਿੰਘ ਮਸਕੀਨ ਜੀ ਸਾਡੇ ਪਿਆਰੇ نبی حضرت ਮੁਹੰਮਦ ਸੱਲੱਲਾਹੁ ਅਲੈਹਿ ਵੈਲਿ ਉਸਲਮ ਦੀ ਜ਼ਿੰਦਗੀ ਦਾ ਇੱਕ ਵਾਕਿਆ ਬਿਆਨ ਕਰਨ ਲਈ ਹੈਗੀ ਹੈ ਸੁਣੋਗੇ ਤੁਹਾਨੂੰ ਵੀ ਆਨੰਦ ਆਏਗਾ ਚਲ ਕੇ ਕਥਾ ਸੁਣਨੇ ਆ ਫਿਰ ਕਰਨੇ ਆ ਉਸ ਤੇ ਵਿਚਾਰ ਇਕ ਛੋਟੀ ਜਿਹੀ ਗਾਥਾ ਤੁਹਾਨੂੰ ਸਰਵਨ ਕਰਾਵਾਂ ਗੱਲ ਸਪਸ਼ਟ ਹੋ ਜਾਏਗੀ ਮੁਹੰਮਦ ਸਾਹਿਬ ਦੇ ਦੋਤੇ ਸਲਵਾਤੁ ਅਲੈਹਿ ਵਸਲਮ ਹਜ਼ਰਤ ਅਲੀ ਦੇ ਲੜਕੇ ਹਜ਼ਰਤ ਅਲੀ ਮੁਹੰਮਦ ਸਾਹਿਬ ਦੇ ਦਾਮਾਦ ਸਨ ਹਸਨ ਹੁਸੈਨ ਮੁਹੰਮਦ ਸਾਹਿਬ ਦੇ ਦੋਤਰੇ ਸਨ ਬਿਲਕੁਲ ਹੁਸੈਨ ਛੋਟਾ ਸੀ ਬਹੁਤ ਛੋਟਾ ਸੀ ਅਜੇ 6 ਸਾਲ ਦਾ ਨਾਨੇ ਨੂੰ ਕਹਿਣ ਲਗਾ ਹਜ਼ਰਤ ਜਿਹੜੀ ਫਜਰ ਦੀ ਨਮਾਜ਼ ਤੁਸੀਂ ਪੜ੍ਹਦੇ ਹੋ ਨਾ ਮੈਨੂੰ ਵੀ ਉਠਾਣਾ ਮੈਂ ਵੀ ਪੜਾਂਗਾ ਫਜਰ ਅੰਮ੍ਰਿਤ ਵੇਲੇ ਦੀ ਨਮਾਜ਼ ਕਿਉਂਕਿ ਪੰਜ ਨੇ ਮਾਜ਼ਨ ਹੈ ਜਿਹੜੀ ਸਵੇਰੇ ਪੜਦੇ ਨੇ ਉਹਨੂੰ ਫਜਰ ਦੀ ਕਹਿੰਦੇ ਨੇ ਫਿਰ ਜ਼ੁਹਰ ਦੀ ਨਮਾਜ਼ ਫਿਰ ਅਸਰ ਦੀ ਨਮਾਜ਼ ਫਿਰ ਮਗਰਬ ਦੀ ਨਮਾਜ਼ ਸ਼ਾਮ ਨੂੰ ਸੂਰਜ ਗਰੂਬ ਹੋ ਜਾਂਦਾ ਹੈ ਹਨੇਰਾ ਹੋ ਜਾਂਦਾ ਹੈ ਲਾਲੀ ਛਾਈ ਹੁੰਦੀ ਹੈ ਉਸ ਵਕਤ ਜਿਹੜੀ ਨਮਾਜ਼ ਪੜਦੇ ਨੇ ਉਹਨੂੰ ਇਸ਼ਾ ਦੀ ਨਮਾਜ਼ ਕਹਿੰਦੇ ਬਿਲਕੁਲ ਬਾਕੀ ਚਾਰ ਨਮਾਜ਼ਾਂ محمد صاحب ਦਾ ਇਹ ਦੋਤਾ ਪੜਦਾ ਸੀ ਅਸਰ ਦੇ ਜ਼ੁਹਰ ਦੇ ਮਗਰਬ ਦੇ ਇਸ਼ਾ ਦੇ ਪਰ ਅੰਮ੍ਰਿਤ ਵੇਲੇ ਵਿਚਾਰਾ ਸੁੱਤਾ ਰਹਿੰਦਾ ਸੀ ਛੋਟਾ ਬੱਚਾ 마ਸੂਮ ਤੇ ਕਿਦਰੇ ਇਸ 마ਸੂਮ ਬੱਚੇ ਨੇ ਕਹਿ ਦਿੱਤਾ حضرت ਤੁਸੀਂ ਕਹਿੰਦੇ ਹੋ ਫਜਰ ਦੀ ਨਮਾਜ਼ ਦੀ ਮਹਿਮਾ ਬੜੀ ਹੈ ਅੰਮ੍ਰਿਤ ਵੇਲੇ ਦੀ ਮਹਿਮਾ ਧਨ ਗੁਰੂ ਰਾਮਦਾਸ ਜੀ ਮਹਾਰਾਜ ਕਹਿੰਨੇ ਹਰ ਧਨ ਅਮਰਤ ਵੇਲੇ ਵੱਤੇ ਕਾ ਬੀਜਿਆ ਭਗਤ ਖਾਏ ਖਰਚ ਰਹੇ ਨਿਖੁੱਟੇ ਨਾ ਬੜੀ ਬਰਕਤ ਹੈ ਬੜੀ ਬਰਕਤ ਹੈ ਇਹਨੂੰ ਸ਼ੇਖ ਸਾਦੀ ਸਾਹਿਬ ਇੰਜ ਬਿਆਨ ਕਰਦੇ ਨੇ ਦੁਆ ਕੁਨ ਬਾ ਸ਼ਬਚੋਂ ਗਦਾਇਆਂ ਸੋ ਇਰਾਨੀ ਸੂਫੀ ਸੰਤ ਦੁਆ ਕੁੰਬਾ ਸ਼ਬਚੋਂ ਗਦਾਆਂ ਸੋਜ਼ ਅਗਰ ਮੈਂ ਕੋਨੇ ਬਾਦਸ਼ਾਹੀ ਬਰੋਜ਼ ਜੇ ਦਿਨ ਦੇ ਸਮੇਂ ਤੂੰ ਬਾਦਸ਼ਾਹਾਂ ਦੀ ਤਰ੍ਹਾਂ ਜੀਵਣਾ ਚਾਹਨਾ ਤਾਂ ਰਾਤ ਦੇ ਚੌਥੇ ਪੈਰ ਖੁਦਾ ਦੇ ਅੱਗੋਂ ਮੰਗਤਾ ਬਣ ਜਾਇਆ ਕਰ ਬਿਖਾਰੀ ਬਣ ਜਾਇਆ ਕਰ ਗਦਾਆ ਗਦਾ ਅਗਰ ਬਿਖਾਰੀ ਸਾਦੀ ਕਹਿੰਨ ਜੋ ਅੰਮ੍ਰਿਤ ਵੇਲੇ ਫਜਰ ਦੇ ਸਮੇਂ ਖੁਦਾ ਦੇ ਅੱਗੋਂ ਭਿਖਾਰੇ ਨਹੀਂ ਬਣਦੇ ਦਿਨ ਦੇ ਸਮੇਂ ਉਹ ਬਾਦਸ਼ਾਹਾਂ ਦੀ ਜ਼ਿੰਦਗੀ ਨਹੀਂ ਬਤੀਤ ਕਰ ਸਕਣਗੇ ਰੋਂਦੇ ਪਿਟਦੇ ਰਹਿਣਗੇ ਚੱਲਦੇ ਰਹਿਣਗੇ ਦੁਆ ਕੁੰਬਾ ਸ਼ਾ ਬਚਾਉਂ ਗਦਾਆਂ ਸੋਸ ਅਗਰ ਮੇ ਕੋ ਨਹੀਂ ਬਾਦਸ਼ਾਹੀ ਬਰੋਸ ਇਸ 마ਸੂਮ ਬੱਚੇ ਨੇ ਕਿਹਾ ਤੁਸੀਂ ਇਤਨੀ ਮਹਿਮਾ ਦੱਸਦੇ ਹੋ ਫਜਰ ਦੀ ਨਮਾਜ਼ ਮੈਂ ਵੀ ਪੜ੍ਹਨੇ ਭਾਵੇਂ ਮੁਹੰਮਦ ਸਾਹਿਬ ਨੇ ਆਖਿਆ ਤੂੰ ਅਜੇ ਛੋਟਾ ਹੈ ਕੋਈ ਨਹੀਂ ਤੇਰੀ ਚਾਰਾਂ ਨਾਲ ਵੀ ਗੱਲ ਬਣਾਂਗੇ ਜ਼ਿੱਦ ਕੀਤੀ ਅਨੇ ਆਖੇ ਨਹੀਂ ਮੈਨੂੰ ਘਾਟ ਮਹਿਸੂਸ ਹੁੰਦੀ ਉਹ ਮੈਂ ਜਿਹੜੀ ਇੱਕ ਨਹੀਂ ਪੜਦਾ ਹੱਦ ਹੋ ਗਈ ਮੁਸਲਮਾਨ ਪੰਜ ਵਕਤ ਪੜਦੇ ਨੇ ਸਿੱਖ ਨੂੰ ਦੋ ਵਕਤ ਦਾ ਸਤਸੰਗ ਹੈ ਦੋ ਵਕਤ ਵਾਸਤੇ ਵੀ ਟਾਈਮ ਕੋਈ ਨਹੀਂ बच्चे ने इतना जोर देता आखे हजरत मेनू जरूर फजर दी नमाज ਦੇ ਸਮੇ ਉਠਾਣਾ ਤਸੀਂ ਉਠਾਣਾ ਤਸੀਂ ਮੈਨੂੰ ਨਾਲ ਲੈ ਕੇ ਜਾਣਾ ਉਸ ਵਕਤ ਅੰਧੇਰਾ ਵੀ ਹੁੰਦਾ ਇਕੱਲਾ ਬੱਚਾ ਭੈ ਖਾਂਦਾ ਤਸੀਂ ਲੈ ਕੇ ਜਾਣਾ ਮੈਨੂੰ ਅਸ਼ਕਬਾਰ ਅੱਖਾਂ ਸੰ ਬੱਚਾ ਰੋਂਦਾ ਜਿਆ ਹੋ ਗਿਆ ਮੁਹੰਮਦ ਸਾਹਿਬ ਨੂੰ ਤਰਸ ਆਇਆ ਅੱਛਾ ਬੈਠੇ ਮੈਂ ਤੈਨੂੰ ਉਠਾਵਾਂਗਾ ਨਾਲ ਲੈ ਜਾਵਾਂਗਾ ਸਵੇਰੇ ਉਠਾਇਆ ਖੁਦ ਉਜ਼ੂ ਕੀਤਾ ਹੈ ਮੁਹੰਮਦ ਸਾਹਿਬ ਨੇ ਬੱਚੇ ਨੇ ਵੀ ਕੀਤਾ ਹੈ ਇਹ ਪੰਜ ਸ਼ਨਾਨਾ ਕਰਦੇ ਨੇ ਹੱਥ ਪੈਰ ਮੂੰਹ ਧੋਣਾ ਕੰਨ ਧੋਣੇ ਵਜ਼ੂ ਬੱਚੇ ਨੇ ਵੀ ਵਜ਼ੂ ਕੀਤਾ ਨਮਾਜ਼ ਪੜੀ ਰਸ ਬੜਾ ਆਇਆ ਅੰਮ੍ਰਿਤ ਵੇਲੇ ਦੀ ਆਪਣੀ ਮਹਿਮਾ ਹਰ ਧਨ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ ਭਗਤ ਖਾਏ ਖਰਚ ਰਹੇ ਨਿਖੁੱਟੇ ਨਾਏ ਇਹ ਦੁਤੇ ਬਹੁਤ ਕੁਝ ਧਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਚ ਭਾਈ ਗੁਰਦਾਸ ਜੀ ਦੀ ਰਚਨਾ ਔਰ ਨੰਦ ਲਾਲ ਨੰਦ ਲਾਲ ਤੇ ਇਥੇ ਤੱਕ ਕਹਿੰਦੇ ਨੇ ਬੇਦਾਰੀ ਅਸਤ ਜ਼ਿੰਦਗੀ ਐ ਸਹਿਬਾਨ ਨੇ ਸ਼ੌਕ ਗੋਇਆ ਹਰਾਮ ਕਰਦਮ ਆਇੰਦਾ ਖਾਬੇ ਸੁਬਾ ਗੋਇਆ ਉਹਨਾਂ ਦਾ ਤਖੱਲੁਸ ਹੈ ਨੰਦ ਲਾਲ ਦਾ ਭਾਈ ਸਾਹਿਬ ਕਹਿੰਦੇ ਨੇ ਜਿਸ ਮਨੁੱਖ ਨੇ ਕਿਸੇ ਇੱਕ ਦਿਨ ਵੀ ਅੰਮ੍ਰਿਤ ਵੇਲੇ ਜਾਗ ਕੇ ਨਾਮ ਜਪਿਆ ਉਹਨੂੰ ਇਹ ਸਮਝ ਆਉਂਦੀ ਹੈ ਅੱਜ ਤੱਕ ਜੋ ਮੈਂ ਅੰਮ੍ਰਿਤ ਵੇਲੇ ਸੁੱਤਾ ਰਿਆ ਹਰਾਮ ਸੁੱਤਾ ਰਿਆ ਮੇਰਾ ਸੋਨਾ ਸਾਰਾ ਹਰਾਮ ਸੀ ਹਲਾਲ ਨਹੀਂ ਸੀ ਗੋਇਆ ਹਰਾਮ ਕਰਦਾ ਕਿਤਨੀ ਵੱਡੀ ਤਾੜਨਾ ਭਾਈ ਸਾਹਿਬ ਭਾਈ ਨੰਦ ਲਾਲ ਬੱਚੇ ਨੂੰ ਰਸ ਆਇਆ ਚੰਗੇ ਫਿਸਾ ਦੇ ਚੰਗੇ ਮਾਹੌਲ ਵਿੱਚ ਪਲ ਰਿਆ ਸੀ ਪਿਤਾ ਵੀ ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪੰਜ ਪਿਆਰੇ ਸਨ ਮੁਹੰਮਦ ਸਾਹਿਬ ਦੇ ਚਾਰ ਯਾਰ ਸਨ ਚਾਰ ਯਾਰਾਂ ਦੇ ਚੋਂ حضرت ਅਲੀ ਕੀ ਯਾਰ ਹੈ ਸਾਰੇ ਸ਼ਹੀਆ ਮੁਸਲਮਾਨ ਮੁਹੰਮਦ ਸਾਹਿਬ ਤੋਂ ਬਾਅਦ ਦੂਜਾ ਦਰਜਾ حضرت ਅਲੀ ਨੂਰ ਦੇ सारे सुनी मुसलमान हजरत मोहम्मद साहब तो बाद दूजा दर्जा हजरत उमर न ईरान सारे का सारा शिया मुसलमान है अफगानिस्तान भी लेकिन अरब सुन्नी ने इन्होंने दो बहुत व्डे फिरके ने शिया सुनी ख़ैर मुख्तसर मैरज करा नमाज पढ़ के ज्यों घर की तरफ चले ਪੁਰਾਣਾ ਜ਼ਮਾਨਾ ਅੱਜ ਤੋਂ 14 ਸੌ ਸਾਲ ਪੁਰਾਣੀ ਗੱਲ ਤੇ ਅਰਬ ਦੇਸ਼ਾਂ ਦੀ ਗਰਮੀ ਲੋਕੀ ਕੋਠਿਆਂ ਤੇ ਸੁੱਤੇ ਰਹੇ ਸਨ ਗਲੀਆਂ ਦੇ ਚੁਬੋਤਰੇ ਤੇ ਸੁੱਤੇ ਹੋਏ ਸਨ ਅੰਮ੍ਰਿਤ ਵੇਲੇ ਜ਼ਰਾ ਠੰਡ ਹੋ ਜਾਂਦੀ ਹੈ ਰੇਤ ਠੰਡੀ ਹੋ ਜਾਂਦੀ ਹੈ ਹਵਾ ਠੰਡੀ ਹੋ ਜਾਂਦੀ ਹੈ ਨੀਂਦ ਗਹਿਰੀ ਆਉਂਦੀ ਇਹਨਾਂ ਸਾਰਿਆਂ ਨੂੰ ਸੁੱਤਾ ਹੋਇਆ ਦੇਖ ਕੇ ਹੁਸੈਨ ਕਹਿੰਦਾ ਆਪਣੇ ਨਾਲੇ ਨੂੰ ਹਜ਼ਰ ਕਿ ਕਿਤਨੇ ਕਮਬਖਤ ਬਦਨਸੀਬ ਲੋਗ ਨੇ ਔਰ ਕਿਤਨੇ ਮੂਰਖ ਨੇ ਆਬ-ਏ-ਹਯਾਤ ਦੀ ਬਾਰਿਸ਼ ਵੀ ਹੋ ਰਹੀ ਹੈ ਰੱਬ ਦੀਆਂ ਨਿਯਮਤਾਵਾਂ ਦੀ ਬਾਰਿਸ਼ ਹੋ ਰਹੀ ਹੈ ਕਿ ਸੁੱਤੇ ਪੈ ਨੇ ਪਤਾ ਹੈ ਮੁਹੰਮਦ ਸਾਹਿਬ ਨੇ ਕੀ ਅਖਿਆ ਇੱਕ ਦਿਨ ਫਜਰ ਦੀ ਤੂੰ ਨਮਾਜ਼ ਕੀ ਪੜੀਏ ਔਰ ਤੈਨੂੰ ਸਾਰੇ ਮੂਰਖ ਦਿਖਾਈ ਦੇਣ ਲੱਗੇ ਇਹਨੂੰ ਪਚਾ ਇਹਨੂੰ ਹਜ਼ਮ ਕਰ ਇਨਾਂ ਤੇ ਤਰਸ ਆਣਾ ਚਾਹੀਦਾ ਸੀ ਮੂਰਖ ਕਹਿਣ ਦੀ ਲੋੜ ਨਹੀਂ ਇਹਨਾਂ ਤੇ ਦਇਆ ਕਰਨੀ ਚਾਹੀਦੀ ਸੀ ਛੋਟਾ 마ਸੂਮ ਬੱਚਾ ਹੈ ਗਿਜ਼ਾ ਬੜੀ ਹੈਵੀ ਸੀ ਹਜ਼ਮ ਨਹੀਂ ਹੋਈ ਜੇ ਕੋ ਖਾਵੇ ਜੇ ਕੋ ਪੁੰਚੇ ਕੋਈ ਖਾਵੇ ਅਜੰਬੇ ਕਰੇ ਮੈਂ ਸਿੱਖ ਜਗਤ ਦੇ ਵਿੱਚ ਵੀ ਦੇਖਿਆ ਮਾੜੀ ਮੋਟੀ ਕਿਧਰੇ ਗੱਲ ਦੀ ਸਮਝ ਪੈ ਜਾਂਦੀ ਏ ਉਹਦੇ ਨਾਲ ਮੱਥਾ ਮਾਰਦੇ ਨੇ ਉਹਦੇ ਨਾਲ ਮੱਥਾ ਮਾਰਦੇ ਨੇ ਇਸ ਤਰ੍ਹਾਂ ਦੇ ਮੱਥੇ ਟਕਰਾਨ ਵਾਲੇ ਮੈਨੂੰ ਹਰ ਸ਼ਹਿਰ ਦੇ ਵਿੱਚ ਮਿਲਦੇ ਨੇ। ਤੂੰ ਦੇਖ ਕੇ ਮੈਨੂੰ ਕਹਿਣਾ ਪੈਂਦਾ ਪਛੀ ਨਹੀਂ। ਅਜ਼ਮ ਨਹੀਂ ਆਪਿਆ। ਮੜਾ ਮੋਟਾ ਕੀਤਾ ਹੈ ਅਜ਼ਮ ਨੇ। ਪਛਿਆ ਨਹੀਂ। ਜੇਖੋ ਖਾਵੇ, ਜੇਖੋ ਬਣਛੇ। ਹੁਣ ਮੈਂ ਹਸਕਣਾ ਭੋਜਨ ਦੀ ਬੁਰਕੀ ਮੋਂਦੇ ਰਾਹੀ ਅੰਦਰ ਜਾਂਦੀ ਏ। ਪ੍ਰਭੂ ਦਾ ਨਾਮ ਕੰਨਾਂ ਦੇ ਰਾਹੀ ਅੰਦਰ ਜਾਂਦਾ। ਧਨ ਉੱਠਦੀ ਹੈ ਪਵਨ ਕਰਕੇ ਪਮਨ ਦੇ ਟਕਰਾਵ ਨਾਲ ਨਾਭੀ ਤੋਂ ਹਿਰਦੇ ਤੱਕ ਹਿਰਦੇ ਤੋਂ ਕੰਠ ਤੱਕ ਕੰਠ ਤੋਂ ਰਸਨਾ ਤੱਕ ਜ਼ਬਾਨ ਨੇ ਬਿਆਨ ਕਰ ਦੇਣਾ ਜ਼ਬਾਨ ਇੱਕ ਐਸਾ ਆਲਾ ਹੈ ਜੋ ਅੰਦਰ ਦੇ ਭਾਵ ਨੂੰ ਅਖਰਾਂ ਨੂੰ ਪ੍ਰਗਟ ਕਰਕੇ ਰੱਖ ਦਿੰਦੀ ਹੈ